VIKY THOMAS ਅਤੇ ਬਰਜਿੰਦਰ ਸਿੰਘ ਪਰਵਾਨਾ ਦਾ ਬਹੁਤ ਜ਼ਿਆਦਾ ਵਿਵਾਦ ਭਖਿਆ ਹੋਇਆ। ਆਪਸ ਦੇ ਵਿੱਚ ਦੋਨਾਂ ਦੇ ਵੱਲੋਂ ਇੱਕ ਦੂਜੇ ਨੂੰ ਲੈ ਕੇ ਲਗਾਤਾਰ ਬਿਆਨਬਾਜ਼ੀ ਕੀਤੀ ਜਾ ਰਹੀ ਸੀ। ਇਹ ਬਿਆਨਬਾਜ਼ੀ ਇਸ ਕਦਰ ਤੱਕ ਪਹੁੰਚ ਜਾਂਦੀ ਹੈ ਕਿ ਫਿਰ ਦੋਵਾਂ ਦੇ ਵੱਲੋਂ ਜਿਹੜਾ ਟਾਈਮ ਤੱਕ ਬੰਨ ਲਿਆ ਜਾਂਦਾ, ਸਮਾਂ ਨਿਯਤ ਕਰ ਲਿਆ ਜਾਂਦਾ ਤੇ ਉੱਥੇ ਹੀ ਰਾਜਪੁਰੇ ਦੇ ਵਿੱਚ ਫਿਰ ਸਮਾਂ ਰੱਖਿਆ ਜਾਂਦਾ, ਜਿੱਥੇ ਕਿ VIKY THOMAS ਪਹੁੰਚ ਜਾਂਦਾ, ਬਰਜਿੰਦਰ ਸਿੰਘ ਪਰਵਾਨਾ ਉਹਨਾਂ ਦੇ ਵੱਲੋਂ ਵੱਡਾ ਇਕੱਠ ਕਰ ਲਿਆ ਜਾਂਦਾ। ਤਾਂ ਉਸ ਵਕਤ ਫਿਰ ਅੱਖ ਬਚਾ ਕੇ ਸਮੇਂ ਤੋਂ VIKY THOMAS ਆ ਜਿਹੜਾ ਭੱਜ ਜਾਂਦਾ। ਉਸ ਤੋਂ ਬਾਅਦ ਫਿਰ ਇੱਕ ਵੀਡੀਓ ਸੋਸ਼ਲ ਮੀਡੀਆ ਤੇ VIKY THOMAS ਪਾਉਂਦਾ, ਜਿਸ ਦੇ ਵਿੱਚ ਉਹ ਕਹਿੰਦਾ ਕਿ ਸਮਾਂ ਆਏ ਤੇ VIKY THOMAS ਆ ਜਿਹੜਾ ਬਰਜਿੰਦਰ ਸਿੰਘ ਪਰਵਾਨਾ ਉਹਨਾਂ ਨੂੰ ਜਵਾਬ ਦੇਵੇਗਾ। ਪਰ ਇਸ ਸਭ ਮਾਮਲੇ ਦੇ ਵਿੱਚ ਹੁਣ ਪੁਲਿਸ ਦੀ ਐਂਟਰੀ ਹੋ ਚੁੱਕੀ ਆ। ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਜਿਹੜਾ ਕਰ ਦਿੱਤਾ ਗਿਆ। ਬਰਜਿੰਦਰ ਸਿੰਘ ਪਰਵਾਨਾ ਦੀ ਇੱਕ ਕੰਪਲੇਂਟ ਦੇ ਉੱਪਰ, ਇੱਕ ਜਿਹੜੀ ਉਹਨਾਂ ਦੀ ਅਰਜ਼ੀ ਦੇ ਉੱਪਰ ਜਿਹੜਾ VIKY THOMAS ਦੇ ਉੱਪਰ ਪਰਚਾ ਦਰਜ ਕਰ ਦਿੱਤਾ ਗਿਆ। ਤਾਂ ਰਾਜਪੁਰਾ ਥਾਣੇ ਦੇ ਵਿੱਚ VIKY THOMAS ਦੇ ਉੱਪਰ ਪਰਚਾ ਦਰਜ ਕੀਤਾ ਗਿਆ। ਬਹੁਤ ਵੱਡੀ ਖਬਰ ਤੁਹਾਡੇ ਨਾਲ ਨਿਕਲ ਕੇ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਪਿਛਲੇ ਕਈ ਦਿਨਾਂ ਤੋਂ ਅਕਸਰ ਸੋਸ਼ਲ ਮੀਡੀਆ ਦੇ ਉੱਪਰ ਤੱਤੇ ਬਿਆਨ ਬਰਜਿੰਦਰ ਸਿੰਘ ਪਰਵਾਨਾ ਜਾਂ VIKY THOMAS ਦੇ ਵੱਲੋਂ ਦਿੱਤੇ ਜਾ ਰਹੇ ਸੀ। ਆਪਸ ਦੇ ਵਿੱਚ ਵਿਵਾਦ ਕਿਸੇ ਮਸਲੇ ਨੂੰ ਲੈ ਕੇ ਇੰਨਾ ਜ਼ਿਆਦਾ ਭਖ ਜਾਂਦਾ ਕਿ ਦੋਵਾਂ ਦੇ ਵੱਲੋਂ ਜਿਹੜਾ ਸਮਾਂ ਪਾ ਲਿਆ ਜਾਂਦਾ, ਟਾਈਮ ਬੰਨ ਲਿਆ ਜਾਂਦਾ ਤੇ ਉੱਥੇ ਜਦੋਂ ਮਿਲਣ ਦਾ ਟਾਈਮ ਪਾਇਆ ਜਾਂਦਾ ਤਾਂ ਰਾਜਪੁਰੇ ਦੇ ਵਿੱਚ ਬਰਜਿੰਦਰ ਸਿੰਘ ਪਰਵਾਨਾ ਉਹਨਾਂ ਦੇ ਵੱਲੋਂ ਵੱਡਾ ਇਕੱਠ ਕਰ ਲਿਆ ਜਾਂਦਾ ਤੇ ਉਸ ਮੌਕੇ VIKY THOMAS ਵੀ ਪਹੁੰਚਦਾ। ਜਦੋਂ VIKY THOMAS ਵੱਡਾ ਇਕੱਠ ਦੇਖਦਾ ਤਾਂ ਉਸ ਮੌਕੇ ਜਿਹੜਾ ਉਹ ਮੋਟਰਸਾਈਕਲ ਭਜਾ ਕੇ ਜਿਹੜਾ ਉਸ ਜਗ੍ਹਾ ਤੋਂ ਨਿਕਲ ਜਾਂਦਾ ਤੇ ਉਸ ਤੋਂ ਬਾਅਦ ਫਿਰ ਤੋਂ ਇਹ ਗੱਲ ਆਖੀ ਜਾਂਦੀ ਹੈ VIKY THOMAS ਦੇ ਵੱਲੋਂ ਕਿ ਜਦੋਂ ਸਮਾਂ ਆਵੇਗਾ ਤਾਂ VIKY THOMAS ਇਸ ਗੱਲ ਦਾ ਜਵਾਬ ਦੇਵੇਗਾ। ਪਰ ਇਸ ਗੱਲ ਨੂੰ ਲੈ ਕੇ ਬਹੁਤ ਵੱਡੀ ਖਬਰ ਤੁਹਾਡੇ ਨਾਲ ਹੁਣ ਸਾਂਝੀ ਕਰ ਰਹੇ ਹਾਂ ਕਿ ਜਿੱਥੇ ਆਪਸ ਦੇ ਵਿੱਚ ਦੋਨਾਂ ਦੇ ਵੱਲੋਂ ਲਗਾਤਾਰ ਬਿਆਨ ਦਿੱਤੇ ਜਾ ਰਹੇ ਸੀ, ਮਸਲਾ ਲਗਾਤਾਰ ਵੱਧ ਰਿਹਾ ਸੀ, ਪਰ ਹੁਣ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਵਿਵਾਦ ਦੇ ਵਿੱਚ ਐਂਟਰੀ ਕਰ ਦਿੱਤੀ ਗਈ ਹੈ, ਜਿੱਥੇ ਕਿ ਜਿਹੜਾ ਬਰਜਿੰਦਰ ਸਿੰਘ ਪਰਵਾਨਾ ਉਹਨਾਂ ਦੀ ਸ਼ਿਕਾਇਤ ਦੇ ਉੱਪਰ ਰਾਜਪੁਰਾ ਥਾਣੇ ਦੇ ਵਿੱਚ VIKY THOMAS ਦੇ ਖਿਲਾਫ ਜਿਹੜਾ ਪਰਚਾ ਹੈ ਉਹ ਦਰਜ ਕਰ ਲਿਆ ਗਿਆ। ਹੁਣ ਦੇਖਣਾ ਹੋਵੇਗਾ ਕੀ VIKY THOMAS ਦੀ ਗ੍ਰਿਫਤਾਰੀ ਹੋਵੇਗੀ ਜਾਂ ਫਿਰ VIKY THOMAS ਦੇ ਉੱਪਰ ਹੋਰ ਕਿਸ ਤਰੀਕੇ ਦੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਕੀਤੀ ਜਾਵੇਗੀ।